ਇੱਕ ਜ਼ਰੂਰੀ ਬਚਨ ਸਾਧ ਸੰਗਤ ਜੋ ਗੁਰਬਾਣੀ ਦੇ ਅਦਬ ਵਾਸਤੇ ਸਾਨੂੰ ਸਿੱਖਿਆ ਦਿੰਦਾ ਹੈ। ਸਤਿਗੁਰੂ ਜੀ ਬਿਰਾਜੇ ਹੋਏ ਨੇ ਮਹਿਲਾਂ ਦੇ ਵਿੱਚ ਉੱਪਰ, ਸੰਗਤ ਦੂਰ ਦਰੇਡਿਆਂ ਤੇ ਆਈ ਹੈ, ਕੀਰਤਨ ਕਰਦੀ ਆ ਰਹੀ ਹੈ। ਸ਼ਬਦ ਪੜ੍ਹਦਿਆਂ ਪੜ੍ਹਦਿਆਂ ਸਤਿਗੁਰੂ ਪਾਤਸ਼ਾਹੀ ਦੇ ਚੁਬਾਰੇ ਦੇ ਥੱਲੇ ਆ ਗਏ। ਬੂਹੇ ਦੇ ਵਿੱਚ ਵਾ ਕੇ ਉੱਚੀ ਉੱਚੀ ਜੋੜੀਆਂ ਵਿੱਚ, ਜੋਟੀਆਂ ਵਿੱਚ ਸ਼ਬਦ ਪੜ੍ਹੇ। ਸਤਿਗੁਰੂ ਦੇ ਕੰਨਾਂ ਵਿੱਚ ਸਰੋਤ ਪਈ। ਸਤਿਗੁਰੂ ਜੀ ਬਹੁਤ ਕਾਹਲੀ ਦੇ ਨਾਲ ਪਲੰਘ ਤੋਂ ਉੱਠੇ। ਇਤਿਹਾਸ ਵਿੱਚ ਲਿਖਿਆ ਕਿ ਸਤਿਗੁਰੂ ਦੇ ਗੋਡੇ ਤੇ ਪਲੰਘ ਦਾ ਪਾਵਾ ਲੱਗਿਆ, ਥੋੜ੍ਹਾ ਜਿਹਾ ਜ਼ਖਮ ਵੀ ਹੋ ਗਿਆ, ਖੂਨ ਸਿਮਦਿਆਂ ਉਸ ਤਰ੍ਹਾਂ ਹੀ ਥੱਲੇ ਆ ਗਏ। ਜਿਹੜੇ ਰੋਜ਼ ਦੇ ਸੰਗੀ ਸੀ ਉਹਨਾਂ ਕਿਹਾ, ਸਤਿਗੁਰੂ ਜੀ, ਪਹਿਲੇ ਸਰੂਪ ਵਿੱਚ ਆਪ ਜੀ ਨੇ ਬਾਣੀ ਲਿਖੀ ਤੇ ਉਸੇ ਬਾਣੀ ਦਾ ਸ਼ਬਦ ਪੜ੍ਹਦੀਆਂ ਸੰਗਤਾਂ ਆ ਰਹੀਆਂ ਸਨ, ਆਪ ਜੀ ਨੇ ਇੰਨੀ ਕਾਹਲੀ ਕਿਉਂ ਕੀਤੀ? ਕਹਿੰਦੇ ਗੁਰਸਿੱਖੋ ਭੁੱਲੋ ਨਾ, ਪਹਿਲੇ ਸਰੂਪ ਵਿੱਚ ਸਤਿਗੁਰਾਂ ਨੇ ਬਾਣੀ ਲਿਖੀ, ਪਰ ਲਿਖਿਆ ਕੀ? ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਬਾਣੀ ਗੁਰੂ ਹੈ, ਬਾਣੀ ਸਾਥੋਂ ਵੱਡੀ ਹੈ। ਮਹਾਰਾਜ ਧੰਨ ਗੁਰੂ ਨਾਨਕ ਸਾਹਿਬ ਜੀ ਨੇ ਕਿਹਾ, ਸ਼ਬਦ ਗੁਰ ਪੀਰਾ ਗਹਿਰ ਗੰਭੀਰਾ। ਇਹ ਸ਼ਬਦ ਗੁਰੂ ਹੈ। ਇਸੇ ਸ਼ਬਦ ਨੂੰ ਕਲਗੀਧਰ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਫਿਰ ਹੁਕਮਨ ਸਾਡੇ ਉੱਪਰ ਕਿਰਪਾ ਕਰ ਦਿੱਤੀ। ਆਗਿਆ ਭਈ ਅਕਾਲ ਕੀ ਤਬੈ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਇਸ ਵਾਸਤੇ ਗੁਰੂ ਗੁਰੂ ਹਰਰਾਏ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਫਿਰ ਬਚਨ ਅਲਾਪੇ, ਗੁਰਬਾਣੀ ਜਿਨ ਭੈ ਨਹੀਂ ਧਾਰਾ, ਜਾਣੋ ਸੋ ਨਹੀਂ ਸਿੱਖ ਹਮਾਰਾ। ਕਹਿੰਦੇ ਜਿਨ੍ਹਾਂ ਨੇ ਗੁਰਬਾਣੀ ਦਾ ਅਦਬ ਕਰਨਾ ਨਹੀਂ ਸਿੱਖਿਆ, ਉਹ ਸਾਡਾ ਸਿੱਖ ਹੀ ਨਹੀਂ। ਸਾਧ ਸੰਗਤ ਜੀ, ਉਹਨਾਂ ਸਤਿਗੁਰਾਂ ਦਾ ਅੱਜ ਅਵਤਾਰ ਪੁਰਬ ਹੈ। ਆਪਾਂ ਉਹਨਾਂ ਦੀ ਸਿੱਖਿਆ ਲਈਏ, ਗੁਰਬਾਣੀ ਦਾ ਅਦਬ ਕਰੀਏ, ਗੁਰਬਾਣੀ ਦੇ ਕੰਠ ਕਰੀਏ, ਗੁਰਬਾਣੀ ਦਾ ਨਿਤਨੇਮ ਕਰੀਏ, ਭੈ ਭਾਵ ਨਹੀਂ ਰੱਖੀਏ, ਆਪਣੇ ਧਰਮ ਦੀ ਪਰਪੱਕਤਾ ਰੱਖੀਏ। ਇਹ ਮਹਾਂ ਸਤਿਗੁਰਾਂ ਦਾ ਸਾਨੂੰ ਉਪਦੇਸ਼ ਹੈ।